ਸਤਿ ਸ਼੍ਰੀ ਅਕਾਲ ਜੀ ਡੀਪੀਸੀ ਪੰਜਾਬੀ ਦੇ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਲਾਪਰੀਤ ਸਿੰਘ ਖੁਸ਼ੀਪੁਰ ਨੇ ਤੁਹਾਨੂੰ ਦੱਸੇ ਕਿ ਗੁਰਦਾਸਪੁਰ ਦੇ ਪਿੰਡ ਸੋਲ ਵਿੱਚ 50 ਸਾਲ ਪੁਰਾਣੀ ਇੱਕ ਘਰ ਦੀ ਖੁਦਾਈ ਦੌਰਾਨ ਘਰ ਦੇ ਵਿੱਚੋਂ ਮਨੁੱਖੀ ਕੰਕਾਲ ਮਿਲਿਆ ਹੈ ਜਿਸ ਤੋਂ ਬਾਅਦ ਪੂਰੇ ਪਿੰਡ ਵਿੱਚ ਦਹਿਸਦ ਦਾ ਮਾਹੌਲ बन गया है ਉਥੇ ਹੀ ਪਿੰਡ ਦੇ ਸਰਪੰਚ ਨੇ ਇਸ ਬੰਦੀ ਪੁਲਿਸ ਨੂੰ ਸੂਚਨਾ ਦਿੱਤੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਅਤੇ ਫੋਰੈਂਸਿਕ ਟੀਮਾਂ ਦੇ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਬੰਦਪੇ ਘਰ ਦਾ ਮਾਲਕ ਪਿਛਲੇ 5-6 ਮਹੀਨੇ ਤੋਂ ਲਾਪਤਾ ਹੈ ਜਿਸ ਦੀ ਪਤਨੀ ਨੇ ਪੁਲਿਸ ਨੂੰ ਲਾਪਤਾ ਹੋਣ ਦੀ ਸ਼ਿਕਾਇਤ ਵੀ ਦਰਜ ਕਰਵਾਈ ਹੈ ਪਰ ਜਾਂਚ ਤੋਂ ਬਾਅਦ ਹੀ ਪਤਾ ਲੱਗ ਪਵੇਗਾ ਕਿ ਇਹ ਕੰਕਾਲ ਉਸ ਦਾ ਹੈ ਜਾਂ ਫਿਰ ਕਿਸੇ ਹੋਰ ਦਾ ਇਸ ਮਾਮਲੇ ਸਬੰਧੀ ਜਾਣਕਾਰੀ ਦਿੰਦਿਆ ਪਿੰਡ ਦੇ ਸਰਪੰਚ ਨੇ ਦੱਸਿਆ ਕਿ ਉਹਨਾਂ ਨੂੰ ਸਵੇਰੇ 10 ਵਜੇ ਨਾਲ ਦੇ ਘਰ ਵਾਲਿਆਂ ਨੇ ਸੂਚਨਾ ਦਿੱਤੀ ਸੀ ਕਿ ਜਦੋਂ ਉਹ ਆਪਣੇ ਘਰ ਦੀ ਨੀ ਪੋਟਰੇ ਸੰਤਾਨ ਨਾਲ ਦੇ ਬੰਦ ਪਏ ਘਰ ਵਿੱਚ ਜਦੋਂ ਖੁਦਾਈ ਕੀਤੀ ਗਈ ਤਾਂ ਖੁਦਾਈ ਦੌਰਾਨ ਇੱਕ ਮਨੁੱਖੀ ਕੰਕਾਲ ਮਿਲਿਆ ਹੈ ਜਿਸ ਤੋਂ ਬਾਅਦ ਉਹਨਾਂ ਨੇ ਤੁਰੰਤ ਪੁਲਿਸ ਨੂੰ ਸੂਚਨਾ ਦਿੱਤੀ ਅਤੇ ਪੁਲਿਸ ਅਧਿਕਾਰੀਆਂ ਨੇ ਫਰੈਂਸਿਕ ਟੀਮ ਦੇ ਨਾਲ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਉਹਨਾਂ ਦੱਸਿਆ ਕਿ ਇਸ ਘਰ ਦਾ ਮਾਲਕ ਜਿਸ ਦਾ ਨਾਮ ਕੁਲਵੰਤ ਸਿੰਘ ਹੈ ਪਿਛਲੇ 5 ਮਹੀਨਿਆਂ ਤੋਂ ਲਾਪਤਾ ਹੈ ਜਿਸ ਦੀ ਕੇ ਲਾਪਤਾ ਹੋਣ ਦੀ ਰਿਪੋਰਟ ਉਸ ਦੀ ਪਤਨੀ ਵੱਲੋਂ ਦਰਜ ਕਰਵਾਈ ਗਈ ਸੀ ਉਹਨਾਂ ਦੱਸਿਆ ਕਿ ਏਕੰਕਾਲ ਮਿਲਣ ਤੋਂ ਬਾਅਦ ਪਿੰਡ ਵਿੱਚ ਦੱਸ ਦਾ ਮਾਹੌਲ ਬਣ ਚੁੱਕਾ ਹੈ ਅਤੇ ਪੁਲਿਸ ਜਾਂਚ ਕਰ ਰਹੀ ਹੈ ਕਿ ਏਕੰਕਾਲ ਉਸੇ ਵਿਅਕਤੀ ਦਾ ਹੈ ਜਾਂ ਫਿਰ ਕਿਸੇ ਹੋਰ ਦਾ ਤੰਦਾਦੀ ਕਿ ਪਿੰਡ ਸੋਲ ਜੋ ਕਿ ਧਾਰੀਵਾਲ ਦੇ ਬਿਲਕੁਲ ਨੇੜੇ ਗਰਦਾਸਪੁਰ ਤੇ ਧਾਰੀਵਾਲ ਦੇ ਸੈਂਟਰ ਦੇ ਵਿੱਚ ਪੈਂਦਾ ਹੈ ਇਸ ਪਿੰਡ ਦੇ ਵਿੱਚ ਇੱਕ ਖੁਦਾਈ ਦੇ ਸਮੇਂ ਨੀਂਪੁਰਦੇ ਸਮੇਂ ਇੱਕ ਮਨੁੱਖੀ ਕੰਕਾਲ ਨਿਕਲਿਆ ਜਿਸ ਤੋਂ ਬਾਅਦਾ ਪੂਰੇ ਪਿੰਡ ਦੇ ਵਿੱਚ ਸੰਸਣੀ ਸਾ ਆ ਗਈ ਤੇ ਪੁਲਿਸ ਤੇ ਫਰੈਂਸਿਕ ਟੀਮਾਂ ਉੱਥੇ ਪਹੁੰਚ ਕੇ ਇਸ ਦੀ ਹੋਰ ਵੀ ਜ਼ਿਆਦਾ ਜਾਣਕਾਰੀ ਇਕੱਠਾਉਂਦੀਆਂ ਪਈਆਂ ਨੇ ਪਿੰਡ ਸੋਲ ਆ ਜੀ ਬਹੁਤ ਦੁਖਦਾਈ ਘਟਨਾ ਹੈ ਸਾਡੇ ਪਿੰਡ ਵਿੱਚ ਅੱਜ ਇੱਕ ਮਕਾਨ ਸੀਗਾ ਉਹਦੇ ਵਿੱਚ ਇੱਕ ਘਨਾਰ ਮਿਲਿਆ ਉਹਦੀ ਇਨਫੋਰਮੇਸ਼ਨ ਪੁਲਿਸ ਨੂੰ ਦਿੱਤੀ ਗਈ ਆ ਫਰਾਂਸਿਸ ਟੀਮ ਆਈਆਂ ਇੱਥੇ ਉਹ ਖੁਨਾਰੀਆਂ ਵੇਖ ਰਹੀਆਂ ਕੀ ਕਿਹੜੀ ਕੀ ਗੱਲ ਹੋਈ ਹੈ ਤੇ ਇਹ ਪਹਿਲੀ ਵਾਰੀ ਸਾਡੇ ਪਿੰਡ ਜਹਾਜੀ ਘਟਨਾ ਆਈ ਆ ਜਿਹੜੀ ਬਹੁਤ ਮੰਦ ਭਾਗੀ ਘਟਨਾ ਆ ਇਹ ਮਕਾਨ ਵੀ ਬੰਦ ਕਾਫੀ ਚਿਰ ਤੋਂ ਇਹਨਾਂ ਦਾ ਇੱਕ ਮਕਾਨ ਇਹਨਾਂ ਦਾ ਹੋਰ ਵੀ ਆ ਤੇ ਕੋਲੋਂਸਿੰਗ ਉਹਨਾਂ ਦਾ ਮਕਾਨ ਆ ਤੇ ਇੱਥੇ ਜਿਹੜੀ ਡੈਥ ਹੋਈ ਉਹਨੂੰ ਹੁਣ ਪੁਲਿਸ ਹੀ ਦੱਸ ਸਕਦੀ ਜਾਂ ਫਰਾਂਸਿਸ ਟੀਮਾਂ ਹੀ ਦੱਸ ਸਕਦੀਆਂ ਵੀ ਇਹ ਕੀ ਚੱਕਰ ਆ ਕਿੰਨੀ ਬਾਕੀ ਪੋਸਤ ਨੂੰ ਤਰਾ ਕੀਤੀ ਗਈ ਪਿੰਡ ਵਾਸੀਆਂ ਤੇ ਸਾਰੇ ਸਾਮੇ ਦਾ ਸਾਮ ਦਾ ਮਾਹੌਲ ਆ ਕਿਉਂਕਿ ਬਹੁਤ ਵੱਡੀ ਘਟਨਾ ਵਾਪਰੀ ਅੱਜ ਤੱਕ ਕਦੀ ਇਹ ਹੋਇਆ ਨਹੀਂ ਪਿੰਡ ਦੇ ਵਿੱਚ ਐੋ ਜਿਹੜੀ ਜਿਹੜੀ ਘਟਨਾ ਆ ਤੇ ਪੁਲਿਸ ਆਪਣੀ ਵੈਰੀਫਿਕੇਸ਼ਨ ਕਰ ਰਹੀ ਹੈ ਕਿੰਨੀ ਪੁਰਾਣੀ ਬਿਲਡਿੰਗ ਹੈ ਤੇ ਕਿਹੜੀ ਬਿਲਡਿੰਗ ਹੈ ਇਹ ਬਿਲਡਿੰਗ ਤੇ ਘਟੋੜੀ 50 50 ਸਾਲ ਤੋਂ ਤਾਂ ਹੀ ਹੁਣ 50 60 ਸਾਲ ਤੋਂ ਪੁਰਾਣੀ ਹੈ ਇਹ ਸਾਰੇ ਸ਼ੀਬਿਆਂ ਦੇ ਘਰ ਆ ਸ਼ੀਬਿਆਂ ਵਾਲੀ ਗਲੀ ਆ ਇਹ ਪਰਿਵਾਰ ਕੁਝ ਤੇ ਅਮਰਸਰ ਗਏ ਆ ਇਹਨਾਂ ਵੀ ਆਪਣਾ ਜਿਹਨਾਂ ਦਾ ਮਕਾਨ ਹੈ ਇਹਨਾਂ ਵੀ ਮਕਾਨ ਬਾਹਰਲੇ ਪਾਸੇ ਪਾਇਆ ਜਾਂ ਉਤਰ ਉਧਰ ਰਹਿੰਦੇ ਆ ਇਹ ਭਾਜੀ ਹੁਣੀ ਜਿਨ੍ਹਾਂ ਦੀ ਡੱਡਪੜੀ ਕਹਿ ਰਹੇ ਆ ਇਹ ਮਿਸਿੰਗ ਹੈਗੇ ਪੰਜ 6 ਮਹੀਨੇ ਤੋਂ ਪਤਾ ਲੱਭੇ ਨਹੀਂ ਇਹ ਮਤਲਬ ਇਹ ਘਰਦਿਆਂ ਨੇ ਰਿਪੋਰਟ ਵੀ ਲਖਾਈ ਸੀ ਥਾਣੇ ਚਾਰ ਕਿ ਮਹੀਨੇ ਪਹਿਲਾਂ ਤੇ ਹੁਣ ਮਗਰੂ ਮਹਾਰਾ ਜਾਣਦੇ ਵੀ ਇਹ ਕੀ ਹਸਤਾ ਹੋਇਆ ਇਹ ਪੁਲਿਸ ਡੱਈ ਆਪਣੀ ਵੈਰੀਫਿਕੇਸ਼ਨ ਕਰਨ ਨਾਲ ਫੋਰੈਂਸਿਕ ਟੀਮਾਂ ਵੀ ਆਈਆਂ ਉਹ ਵੀ ਆਪਣੇ ਕਾਰੀ ਜਾਂਚ ਕਰ ਰਹੀਆਂ ਜਿਹਦੀ ਕਿਹਾ ਜਾ ਰਿਹਾ ਡੱਡਪੜੀ ਹੈ ਹੋ ਸਕਦੀ ਆ ਜਿਹੜਾ ਬੰਦਾ ਲਾ ਪਤਾ ਹੋਇਆ ਸੀ ਉਹਦਾ ਨਾਂ ਕੀ ਸੀ ਤੇ ਕਿੰਨੇ ਜੇ ਤੋਂ ਲਾ ਜਿਹੜੇ ਸਰਾਰ ਜੀ ਲਾ ਪਤਾ ਹੋਏ ਉਹ ਅੱਗੇ ਕਲਵੰਦ ਸਿੰਘ ਜੀ ਠੀਕ ਆ ਜੀ ਉਹ ਅੱਗੇ ਵੀ ਪਹਿਲਾਂ ਵੀ ਜਾਂਦੇ ਕਿਤੇ ਪਹਿਲਾਂ ਵੀ ਵਿੱਚੋਂ ਚਲ ਜਾਂਦੇ ਸੀ ਬਾਹ ਇਹ ਤਾਂ ਕਿਸੇ ਗੁਰਦੁਆਰੇ ਸੇਵਾ ਕਰਨੀ ਜਾ ਕੇ ਤਾਂ ਹਨਾ ਹੁਣ ਇਹਦੇ ਫਰਾਂਸਿਸ ਟੀਮ ਵੀ ਕਹ ਸਕਦੀ ਵੀ ਡੈੱਡ ਬੋਡੀ ਕਿਜੀ ਐ ਤੇ ਚਾਹੇ ਡਾਕਟਰ ਆ ਸਕਦੇ ਹਨਾ ਸਰਪੰਚ ਸਾਹਿਬ ਜੀ ਕੋਈ ਕੰਪਲੀਟ ਵਗੈਰਾ ਵੀ ਕੀਤੀ ਕੀ ਸੀ ਮਿਸਿੰਗ ਦੀ ਹਾਂ ਮਿਸਿੰਗ ਦੀ ਕੰਪਲੀਟ ਇਹਦੇ ਘਰਦਿਆਂ ਨੇ ਧਾਰੀਵਾਲ ਥਾਣੇ ਦਿੱਤੀ ਸੀਗੀ ਅੱਜ ਤੋਂ 4 ਕਿ ਮਹੀਨੇ ਪਹਿਲਾਂ ਦੀ ਗੱਲ ਹੈ 3-4 ਮਹੀਨੇ ਉਦੋਂ ਕਦੋਂ ਪਤਾ ਲੱਗਾ ਅੱਜ ਸਵੇਰੇ ਵੀ ਇਹ ਸਾਰਾ ਕਿੰਨੇ ਵੇਖਿਆ ਸਾਰਾ ਅੱਜ ਸਵੇਰੇ ਨਾਲ ਦੇ ਗਵਾਂਢੀ ਕੰਦ ਕੱਢ ਰਹੇ ਸੀ ਉਹਨਾਂ ਨੇ ਲਾਗੋ ਸਫਾਈ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਥੱਲੇ ਕੰਗਾਰ ਲੱਭਾ ਉਹਨਾਂ ਨੇ ਫਿਰ ਤਲਾਸ਼ ਕੀਤੀ ਥਾਣੇ ਕਿੰਨੇ ਕੁ ਬੁੱਤ ਡੂਗਾ ਸੀ ਜੀ ਇਹ ਨਹੀਂ ਉੱਪਰ ਹੀ ਸੀਗਾ ਇਸ ਦੇ ਅੰਦਰ ਗਏ ਨਹੀਂ ਫਰਾਂਸਿਸੀ ਟੀਮ ਨੂੰ ਪਤਾ ਕੋਈ ਅਲੱਗੇ ਨਹੀਂ ਗਿਆ ਕਿਉਂਕਿ ਪੁਲਿਸ ਨੇ ਕਿਸੇ ਨੂੰ ਜਾਣ ਨਹੀਂ ਦਿੱਤਾ ਇਹ ਸਾਰਾ ਕੁਝ ਪੁਲਿਸ ਹੀ ਦੱਸ ਸਕਦੀ ਹੈ ਜੀ ਇਹ ਸੋਲ ਪਿੰਡ ਹੈ ਤੇ ਰੋਹਣਾ ਚ ਪਿੰਡ ਹੈ ਜੀ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਕੋਈ ਨਾ ਸਕੈਲਟਨ ਵਗੈਰਾ ਇੱਥੇ ਮਿਲਿਆ ਤੇ ਉਸ ਬਾਅਦ ਇੱਥੇ ਆਏ ਬਾਕੀ ਜਾਂਚ ਚੱਲ ਰਹੀ ਹੈ ਕਿੰਨੇ ਚਿਰ ਤੋਂ ਘਰ ਬੰਦ ਸੀਗਾ ਜੀ ਇਹ ਇਹ ਘਰ ਨਹੀਂ ਬੰਦ ਨਹੀਂ ਖੁੱਲਦੀ ਵੀ ਇੱਥੇ ਨਾ ਦੋ ਘਰ ਨੇ ਬੇਸਿਕਲੀ ਪਿੰਡ 'ਚ ਤੇ ਇਹ ਕਦੀ ਖੁੱਲਦੇ ਕਦੀ ਬੰਦ ਕਰਦੇ ਸੀਗੇ ਤੇ ਬਾਕੀ ਦੂਜੇ ਘਰ 'ਚ ਅਸਲਾਮੁਆਲਿਕੁਨ ਹੈ ਕਿਤੇ ਇਹ ਕੋਲੋਂ ਸਿੰਘ ਦਾ ਘਰ ਕੋਈ ਮਿਸਿੰਗ ਰਿਪੋਰਟ ਜਿਹੜੀ ਲਿਖਾਈ ਗਈ ਹੈ ਇਸ ਨੂੰ ਚੈੱਕ ਕਰ ਰਹੇ ਹਾਂ ਸਰ ਸਰ ਕਿੰਨੇ ਦਿਨ ਪਹਿਲਾਂ ਇਹ ਘਰ ਬੰਦ ਪਿਆ ਸੀ ਇਹਦੇ ਬਾਰੇ ਜੇ ਨਹੀਂ ਪਤਾ ਸਾਨੂੰ ਕਿੰਨੇ ਦਿਨ ਪਹਿਲਾਂ ਪਿਆ ਸੀ ਕਿ ਅਸੀਂ ਉਹਨਾਂ ਦੀ ਜਿਹੜੀ ਜਨਰਲ ਘਰ ਹੈ ਉਹਨਾਂ ਨਾਲ ਜਿਹੜੀ ਗੱਲਬਾਤ ਕਰਕੇ ਫੇਰ ਹੀ ਪਤਾ ਲੱਗਿਆ ਕਿਹੜੀ ਕਿਹੜੀ ਟੀਮਾਂ ਪਹੁੰਚ ਕੇ ਤੁਹਾਨੂੰ ਚਾਰਜ ਕਰ ਰਹੀ ਉਹਦੇ ਫ੍ਰੈਜ਼ਿਕ ਕਲੀਮ ਹੈ ਸੀ ਉਹ ਉਹ ਕਰ ਰਹੀ ਹੈ ਜੀ ਅੱਜ ਠੀਕ ਹੈ